वाहेगुरु जी का खालसा वाहिगुरु जी की फतेह जाओ हम बांधे फास हम प्रेम बधन तुम बाधे अपने छूटन को जतन करो हम छूटे तुम आराधे माधवे जानत हो जैसी तैसी अब कहा करोगे ऐसी रहो ਤਨ ਭਗਤ ਰਵਿਦਾਸ ਜੀ ਬਖਸ਼ਿਸ਼ ਕਰਦੇ ਹਨ ਕਿ हे ਮਾਧੋ ਜੇ ਅਸੀਂ ਮੋਹ ਦੀ ਫਾਹੀ ਵਿੱਚ ਬੱਜੇ ਹੋਏ ਸਾਂ ਤਾਂ ਅਸੀਂ ਤੈਨੂੰ ਆਪਣੇ ਪਿਆਰ ਦੀ ਰੱਸੀ ਨਾਲ ਬੰਨ ਲਿਆ ਹੈ ਅਸੀਂ ਤਾਂ ਉਸ ਮੋਹ ਦੀ ਫਾਹੀ ਚੋਂ ਤੈਨੂੰ ਸਿਮਰ ਕੇ ਨਿਕਲ ਆਏ ਹਾਂ ਤੂੰ ਸਾਡੇ ਪਿਆਰ ਦੇ ਜਕੜ ਵਿੱਚੋਂ ਕਿਵੇਂ ਨਿਕਲੇਂਗਾ ਏ ਮਾਧੋ ਤੇਰੀ ਭਗਤ ਜਿਹੋ ਜਹਾ ਪਿਆਰ ਤੇਰੇ ਨਾਲ ਕਰਦੇ ਹਨ ਉਹ ਤੇਥੋਂ ਲੁਕਿਆ ਨਹੀਂ رہ ਸਕਦਾ ਤੂੰ ਉਹ ਚੰਗੀ ਤਰ੍ਹਾਂ ਜਾਣਦਾ ਹੈ ਅਜੇ ਹੀ ਪ੍ਰੀਤੀ ਦੇ ਹੁੰਦਿਆਂ ਤੂੰ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦਾ ਹੈ